ਜਿਹੜਾ ਗੱਲਾਂ ਤੇ ਕੀਤੀਆਂ ਜਾਂਦੀਆਂ, ਪਰ ਜਿੱਤਣਾ ਦੇ ਤਰੀਕੇ ਨਾਲ ਇਨਸਾਫ ਚਾਹੀਦਾ ਜਾਂ ਹਿਊਮਨ ਰਾਈਟਸ ਵਾਇਲੇਸ਼ਨ ਜਿਹੜੇ ਕਰਦੇ ਅਫਸਰ, ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਹੈ। ਇਹ ਮਾਂ ਪਿਓ ਹੀ ਜਿਨ੍ਹਾਂ ਦੇ ਬੱਚੇ ਚੁੱਕ ਕੇ ਮਾਰਤੇ, ਜੇ ਉਹਨਾਂ ਦੇ ਹੁੰਦੇ ਇਨਸਾਫ ਨਾ ਹੋ ਸਕਿਆ ਤੇ ਫਿਰ ਇਨਸਾਫ ਕਾਹਦਾ? ਇਹ ਪੰਜਾਬ ਪੁਲਿਸ ਦੀ ਆਪਣੀ ਐਸੋਸੀਏਸ਼ਨ ਜਿਹੜੀ, ਉਹਨਾਂ ਨੇ ਇੱਕ ਡਾਟਾ ਜਿਹੜਾ 15 ਅਗਸਤ ਨੂੰ ਸ਼ੇਅਰ ਕੀਤਾ ਗਵਰਨਰ ਪੰਜਾਬ ਨਾਲ। ਇਹ ਪੁਲਿਸ ਨੇ ਬੜੀ ਵੱਡੀ ਲੜਾਈ ਲੜੀ ਸੀ ਅੱਤਵਾਦ ਦੇ ਖਿਲਾਫ, ਤੇ ਇਸ ਕਰਕੇ ਜਿਹੜਾ ਵਾ ਵੀ ਉਹਦੇ ਵਿੱਚ ਜੇ ਕੋਈ ਜ਼ਿਆਦਤੀਆਂ ਹੋਈਆਂ ਵੀ ਆ ਤੇ ਉਹਦੇ ਲਈ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ। ਪਰ ਇਨਸਾਫ ਉਹੋ ਜਿਹਾ ਨਹੀਂ ਹੁੰਦਾ, ਜਿਹੜੀਆਂ ਵਾਇਲੇਸ਼ਨ ਆ ਓਨੇ ਸਾਲ ਨਿਕਲ ਜਾਂਦੇ ਆ, ਸਰਕਾਰਾਂ ਜਿਹੜੀਆਂ ਉਹ ਦੋਸ਼ੀਆਂ ਦੀ ਮਦਦ ਕਰਦੀਆਂ ਵਾ, ਸਾਡੀ ਸੁਸਾਇਟੀ ਜਿਹੜੀ ਆ ਉਹ ਪੀੜਤਾਂ ਦੇ ਨਾਲ ਖੜਦੀ ਨਹੀਂ। ਦੇਖੋ, 129 ਸਜ਼ਾ ਹੋ ਚੁੱਕੇ ਆ ਜੀ, 60 ਦੇ ਕਰੀਬ ਪੁਲਿਸ ਅਫਸਰ ਹੈ ਜਿਨ੍ਹਾਂ ਦੇ ਕੇਸ ਚੱਲਣ ਡਏ ਆ।
ਅਜੇ ਤੱਕ ਜਿਹਨਾਂ ਨੂੰ
129 ਤੇ ਸਜ਼ਾ ਹੋ ਗਏ ਜਿਹੜੇ ਜੇਲ੍ਹਾਂ 'ਚ ਆ। ਉਹਨਾਂ ਵਿੱਚੋਂ ਜਿਹੜੇ 70 ਚੋਂ ਕਰੀਬ ਜਿਹੜੇ ਆ 64 ਕੇਸ ਜਿਹੜੇ ਆ ਉਹ ਡਿਸਾਈਡ ਹੋ ਗਏ ਆ, ਜਿਹਦੇ ਚੋਂ ਇੱਕ ਕੇਸ ਬਰੀ ਹੋਇਆ ਵਾ, ਬਾਕੀ ਸਾਰੇ ਸਜ਼ਾ ਹੋਏ ਆ, ਤੇ ਉਹਦੇ 'ਚ 129 ਬੰਦੇ ਜਿਹੜੇ ਪੁਲਿਸ ਅਫਸਰ ਆ ਉਹ ਜੇਲ੍ਹਾਂ 'ਚ ਆ।
ਸਰਦਾਰ ਸਰਬਜੀਤ ਸਿੰਘ ਵੇਰਕਾ, ਜੋ ਐਡਵੋਕੇਟ ਵੀ ਨੇ ਤੇ ਨਾਲ ਦੇ ਨਾਲ Principal Investigation of Punjab Human Rights Organisation ਦੇ ਪ੍ਰਧਾਨ ਵੀ ਨੇ, ਤੇ ਉਹਨਾਂ ਦਾ ਮੈਂ ਸਵਾਗਤ ਕਰਦੀ ਹਾਂ ਪਹਿਲਾਂ ਕਾਲ ਤੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਮੈਂ ਕਾਲ ਤੇ ਇਸ ਕਰਕੇ ਲਿਆ, ਤੁਸੀਂ ਵੈਸੇ ਸੁਣ ਵੀ ਲਿਆ ਹੈਗਾ ਜੋ ਹਾਲਾਤ ਬਣੇ ਹੋਏ ਨੇ। ਜਦੋਂ ਅਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹਾਂ, ਹਿਊਮਨ ਰਾਈਟਸ ਨੂੰ ਲੈ ਕੇ ਅੱਜ ਦੁਨੀਆ ਦੇ ਵਿੱਚ ਕਿਹਾ ਜਾ ਰਿਹਾ ਕਿ ਹਿਊਮਨ ਰਾਈਟਸ ਨੂੰ ਲੈ ਕੇ ਅਸੀਂ ਆਪਣੇ ਕਿਤੇ ਵੀ ਤੁਹਾਡੇ ਨਾਲ ਕੋਈ ਵੀ ਜ਼ੁਲਮ ਹੁੰਦਾ ਹੈ, ਵਧੀਕੀ ਹੁੰਦੀ ਹੈ, ਤੁਸੀਂ ਹਿਊਮਨ ਰਾਈਟਸ ਦੇ ਜਾ ਕੇ ਆਪਣੀ ਅਪੀਲ ਕਰ ਸਕਦੇ ਹੋ, ਆਪਣਾ ਦਰਦ ਦੱਸ ਸਕਦੇ ਹੋ ਤੇ ਤੁਹਾਨੂੰ ਇਨਸਾਫ ਮਿਲੇਗਾ। ਪੰਜਾਬ ਦੇ ਹਾਲਾਤ ਮੈਨੂੰ ਇੱਕ ਵਾਰੀ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਉੱਥੋਂ ਦੀ ਜੁਡੀਸ਼ਰੀ, ਉੱਥੋਂ ਦੀ ਸਟੇਟ ਜਿਹੜੀ ਹੈਗੀ ਆ, ਕੀ ਹਿਊਮਨ ਰਾਈਟਸ ਨੂੰ ਮੰਨਦੀ ਆ?
ਜਿਹੜਾ ਗੱਲਾਂ ਤੇ ਕੀਤੀਆਂ ਜਾਂਦੀਆਂ, ਪਰ ਜਿੱਤਣਾ ਦੇ ਤਰੀਕੇ ਨਾਲ ਇਨਸਾਫ ਚਾਹੀਦਾ ਜਾਂ ਹਿਊਮਨ ਰਾਈਟਸ ਵਾਇਲੇਸ਼ਨ ਜਿਹੜੇ ਕਰਦੇ ਅਫਸਰ, ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਇੱਕ ਟਾਈਮ ਬਾਉਂਡ। ਆਪਾਂ ਜਿਹੜੇ ਆ ਕੇਸਾਂ ਦੀ ਗੱਲ ਕਰਦੇ ਆ, ਆਪਾਂ ਪੁਰਾਣੇ ਜੋ 92 93 ਤੋਂ ਅੱਜ ਤੱਕ ਕੇਸ ਜਿਹੜੇ ਉਹ ਚੱਲ ਰਹੇ ਆ, ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੇ ਹੀ, ਜਿਹੜੇ ਕਿਡਨੈਪਿੰਗ ਦੇ, ਡਿਸਅਪੀਅਰੈਂਸ ਦੇ ਕੇਸ ਸੀ, ਤੇ 32 32 35 35 ਸਾਲ ਹੋ ਗਏ। ਜੇ ਆਪਾਂ ਇੱਕ ਵੱਖਰੀ ਸੋਚ ਨਾਲ ਆਪਾਂ ਇਹਨੂੰ ਜ਼ਿਆਦਾ ਵਿਚਾਰੀਏ ਤੇ ਇਹੋ ਹੀ ਲੱਗਦਾ ਵੀ ਇਹ ਸ਼ਾਇਦ ਇਨਸਾਫ ਦੀ ਗੱਲ ਨਹੀਂ ਹੈਗੀ, ਜਿੰਨਾ ਡਿਲੇ ਹੋ ਜਾਂਦਾ ਵਾ। ਜੇ ਮਾਂ ਪਿਓ ਹੀ ਜਿਨ੍ਹਾਂ ਦੇ ਬੱਚੇ ਚੁੱਕ ਕੇ ਮਾਰਤੇ, ਜੇ ਉਹਨਾਂ ਦੇ ਹੁੰਦੇ ਇਨਸਾਫ ਨਾ ਹੋ ਸਕਿਆ ਤੇ ਫਿਰ ਇਨਸਾਫ ਕਾਹਦਾ? ਪਰ ਫਿਰ ਵੀ ਅਸੀਂ ਵੇਖਦੇ ਹਾਂ ਵੀ ਇਹਨਾਂ ਕੇਸਾਂ 'ਚ ਜਿਹੜੀ ਤਸੱਲੀ ਇਹ ਹੈ ਵੀ ਫਾਈਨਲੀ ਜਿਹੜੇ ਪੁਲਿਸ ਅਫਸਰ ਸੀ ਵੀ ਇਹ ਨਹੀਂ ਕਹਿ ਸਕਦੇ ਵੀ ਸਾਨੂੰ ਜਿਹੜਾ ਸਜ਼ਾ ਨਹੀਂ ਮਿਲੀ। ਲੇਟ ਜ਼ਰੂਰ ਹੋਇਆ, ਪਰ ਸਜ਼ਾਵਾਂ ਸਾਰਿਆਂ ਨੂੰ ਮਿਲੀਆਂ। 129 ਪੁਲਿਸ ਅਫਸਰ ਜਿਹੜੇ ਆ ਇਹੋ ਜਿਹੇ ਝੂਠੇ ਜਿਹੜੇ ਪੁਲਿਸ ਮੁਕਾਬਲੇ ਤੇ ਡਿਸਅਪੀਅਰੈਂਸ ਜਿਹੜੇ ਲਾਪਤਾ ਕੀਤੇ ਨੌਜਵਾਨ, ਉਹਨਾਂ ਦੇ ਕੇਸਾਂ 'ਚ ਜੇਲ੍ਹਾਂ 'ਚ ਹੈ 129 ਬੰਦੇ। ਉਹ ਇਹਨਾਂ ਦੀ ਪੰਜਾਬ ਪੁਲਿਸ ਦੀ ਆਪਣੀ ਐਸੋਸੀਏਸ਼ਨ ਜਿਹੜੀ, ਉਹਨਾਂ ਨੇ ਇੱਕ ਡਾਟਾ ਜਿਹੜਾ 15 ਅਗਸਤ ਨੂੰ ਸ਼ੇਅਰ ਕੀਤਾ ਗਵਰਨਰ ਪੰਜਾਬ ਨਾਲ। ਉਹਦੀ ਇਹ ਮੰਗ ਨਾਲ ਗਏ ਵੀ ਇਹਨਾਂ ਨੂੰ ਰਿਹਾ ਕਰੋ। ਇਹ ਪੁਲਿਸ ਨੇ ਬੜੀ ਵੱਡੀ ਲੜਾਈ ਲੜੀ ਸੀ ਅੱਤਵਾਦ ਦੇ ਖਿਲਾਫ, ਤੇ ਇਸ ਕਰਕੇ ਜਿਹੜਾ ਵਾ ਵੀ ਉਹਦੇ ਵਿੱਚ ਜੇ ਕੋਈ ਜ਼ਿਆਦਤੀਆਂ ਹੋਈਆਂ ਵੀ ਆ ਤੇ ਉਹਦੇ ਲਈ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ।
ਪਰ ਕਿਉਂਕਿ ਜਿਹੜੀ ਅਦਾਲਤਾਂ ਦੇ ਫੈਸਲੇ ਆ, ਜਿਹਦੇ ਚ ਉਮਰ ਕੈਦ, ਕਾਫੀ ਜਣਿਆਂ ਨੂੰ ਉਮਰ ਕੈਦ ਜਿਹੜੀਆਂ ਹੋਈਆਂ ਇਹਨਾਂ ਕੇਸਾਂ 'ਚ, ਜਿੱਦਾਂ 10-10 ਸਾਲ, ਤੇ ਇਸ ਕਰਕੇ ਜਿਹੜਾ ਵਾ ਵੀ ਸਾਨੂੰ ਲੱਗਦਾ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਤੇ ਜ਼ਰੂਰ ਚੱਲਦੀ ਰਹਿੰਦੀ ਹੈ, ਪਰ ਇਨਸਾਫ ਉਹੋ ਜਿਹਾ ਨਹੀਂ ਹੁੰਦਾ। ਜਿਹੜੀਆਂ ਵਾਇਲੇਸ਼ਨ ਆ, ਓਨੇ ਸਾਲ ਨਿਕਲ ਜਾਂਦੇ ਆ, ਸਰਕਾਰਾਂ ਜਿਹੜੀਆਂ ਦੋਸ਼ੀਆਂ ਦੀ ਮਦਦ ਕਰਦੀਆਂ ਵਾ, ਸਾਡੀ ਸੁਸਾਇਟੀ ਜਿਹੜੀ ਆ ਉਹ ਪੀੜਤਾਂ ਦੇ ਨਾਲ ਖੜਦੀ ਨਹੀਂ। ਜਿਹੜੇ ਗਰੀਬ ਲੋਕ ਹੁੰਦੇ ਉਹਨਾਂ ਦਾ ਅਦਾਲਤਾਂ ਤੱਕ ਜਿਹੜਾ ਪਹੁੰਚ ਕਰਨਾ ਤੇ ਵਕੀਲਾਂ ਦੀਆਂ ਫੀਸਾਂ ਜਾਂ ਹਾਲਾਂਕਿ ਚਲੋ ਮਨੁੱਖੀ ਅਧਿਕਾਰਾਂ ਦੇ ਵਕੀਲ ਜਿਹੜੇ ਆ ਉਹ ਸਮੇਂ-ਸਮੇਂ ਤੇ ਜਿਹੜੇ ਕਰਦੇ ਰਹੇ ਪੈਰਵੀ ਇਹਨਾਂ ਕੇਸਾਂ ਦੀ, ਪਰ ਉਹਦੇ ਬਾਵਜੂਦ ਜਿਹੜਾ ਵਾ ਇਨਸਾਫ ਤੱਕ ਪਹੁੰਚਣਾ ਜਿਹੜਾ ਬੜੀ ਵੱਡੀ ਇੱਕ ਲੜਾਈ ਜਿਹੜੀ ਆ, ਉਹ ਬੜਾ ਔਖਾ ਕੰਮ ਆ ਪੰਜਾਬ ਦੇ ਵਿੱਚ ਅੱਜ ਵੀ।
ਜੀ ਬਿਲਕੁਲ, ਜਿਵੇਂ ਤੁਸੀਂ ਭਾਈ ਸਾਹਿਬ ਜੀ ਗੱਲ ਕੀਤੀ ਹੈ ਕਿ ਤਕਰੀਬਨ 129 ਪੁਲਿਸ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਕੇਸ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸੂਬਾ ਸਿੰਘ ਦੇ ਉੱਤੇ 100 ਨੌਜਵਾਨਾਂ ਨੂੰ ਕਤਲ ਦਾ ਜਿਹੜਾ ਆ ਦੋਸ਼ ਜਿਹੜਾ ਉਹਨਾਂ ਦੇ ਉੱਤੇ ਲੱਗਾ ਸੀ। ਤੇ ਤੁਸੀਂ ਇਮੇਜਿਨ ਕਰਕੇ ਦੇਖ ਲਿਓ ਹੁਣ ਜੇ 129 ਨੇ ਤੇ ਜੇ ਇਕੱਲੇ ਇਕੱਲੇ ਤੇ 100 ਨੌਜਵਾਨਾਂ ਤੇ ਸੀ ਤਾਂ ਕਿੱਥੇ ਗੱਲ ਜਾਂਦੀ ਆ।
ਬਿਲਕੁਲ, 129 ਸਜ਼ਾ ਹੋ ਚੁੱਕੀ ਹੈ ਜੀ, 60 ਦੇ ਕਰੀਬ ਪੁਲਿਸ ਅਫਸਰ ਹੈ ਜਿਨ੍ਹਾਂ ਦੇ ਕੇਸ ਚੱਲਣ ਡਏ ਆ।
ਅਜੇ ਤੱਕ ਜਿਨ੍ਹਾਂ ਨੂੰ ਸਜ਼ਾ ਨਹੀਂ ਹੋਈ।
ਜਿਹੜੇ ਜੇਲ੍ਹਾਂ 'ਚ ਆ।
ਅੱਛਾ ਜੀ, ਠੀਕ ਹੈ।
ਜਿਨ੍ਹਾਂ ਨੂੰ ਨਹੀਂ ਹੋਈ ਉਹ 60 ਦੇ ਕਰੀਬ ਆ। 6 ਕੇਸ ਜਿਹੜੇ ਆ ਬੈਲੈਂਸ ਰਹਿ ਗਏ, 70 ਕੇਸ ਹੀ ਜਿਹੜੇ ਸਾਰੇ ਇਹਨਾਂ ਪੁਰਾਣੇ 92 93 ਦੇ ਸਮੇਂ ਦੇ ਹੀ, ਉਹਨਾਂ ਵਿੱਚੋਂ ਜਿਹੜੇ 70 ਚੋਂ ਕਰੀਬ ਜਿਹੜੇ ਆ 64 ਕੇਸ ਜਿਹੜੇ ਆ ਉਹ ਡਿਸਾਈਡ ਹੋ ਗਏ ਆ, ਜਿਹਦੇ ਚੋਂ ਇੱਕ ਕੇਸ ਬਰੀ ਹੋਇਆ ਵਾ, ਬਾਕੀ ਸਾਰੇ ਸਜ਼ਾ ਹੋਏ ਆ, ਤੇ ਉਹਦੇ ਚ 129 ਬੰਦੇ ਜਿਹੜੇ ਪੁਲਿਸ ਅਫਸਰ ਆ ਉਹ ਜੇਲ੍ਹਾਂ 'ਚ ਆ।
ਜੀ, ਸੋ ਇਸ ਸਮੇਂ ਦੌਰਾਨ ਜਿੱਦਾਂ ਤੁਸੀਂ ਗੱਲ ਕੀਤੀ ਆ 93 94 ਇਸ ਦੌਰ ਤੇ ਜਾਂ 1993 ਤੋਂ ਆਪਾਂ 2023 ਤੱਕ ਕਰੀਏ ਤਾਂ ਬਹੁਤ ਸਾਰੇ ਇਦਾਂ ਦੇ ਸੀਗੇ ਜਿਨ੍ਹਾਂ ਨੇ ਹੌਲਦਾਰ ਤੋਂ ਸਿੱਧੇ ਬਾਅਦ ਵਿੱਚ SSP ਵੀ ਬਣੇ ਨੇ, ਵੱਡੇ ਵੱਡੇ ਅਹੁਦਿਆਂ ਤੇ ਗਏ ਨੇ, ਜਿਨ੍ਹਾਂ ਦੀਆਂ ਕਿ ਤਰੱਕੀਆਂ ਹੋਈਆਂ ਨੇ। ਸੋ ਉਸ ਸਮੇਂ ਦੇ ਦੌਰਾਨ ਜੇ ਆਪਾਂ ਸਿਆਸੀ ਲੋਕਾਂ ਦੀ ਗੱਲ ਕਰੀਏ ਜਾਂ ਪੁਲਿਸ ਚੇਨ ਦੀ ਗੱਲ ਕਰੀਏ ਤੇ ਇਹਨਾਂ ਦਾ ਰੋਲ ਕਿਹੋ ਜਿਹਾ ਰਿਹਾ, ਕਿਹੋ ਜਿਹਾ ਕੰਮ ਇਹਨਾਂ ਨੇ ਕੀਤਾ?
ਜਿਹੜਾ ਜੋ ਆਪਾਂ ਦੇਖਦੇ ਵੀ 84 ਚ ਬਲੂ ਸਟਾਰ ਆਪਰੇਸ਼ਨ ਆ, ਫਿਰ ਜਿਹੜੇ ਦਿੱਲੀ ਦਾ ਆਪਾਂ ਜਿਹੜੀ ਕਤਲੋਗਾਰਤ ਤੇ ਉਸ ਤੋਂ ਬਾਅਦ ਚ ਪੰਜਾਬ ਦੇ ਲੋਕਾਂ ਸਿੱਖਾਂ 'ਚ ਖਾਸ ਕਰਕੇ ਰੋਸ ਸੀ, ਉਹ ਰੋਸ 'ਚ ਹੀ ਜਿਹੜਾ ਇਹ ਸਾਰਾ ਪ੍ਰੋਸੈਸ ਸ਼ੁਰੂ ਹੋਇਆ, ਜਿਹਦੇ ਵਿੱਚ ਬਾਅਦ ਚ ਜ਼ਿਆਦਤੀਆਂ ਬਹੁਤ ਜ਼ਿਆਦਾ ਹੋਈਆਂ। ਫਿਰ ਸਰਕਾਰਾਂ ਜਿਹੜੀਆਂ ਹਰ ਵੇਲੇ ਆਪਾਂ ਜਿਹੜੀ ਬੇਅੰਤ ਸਿੰਘ ਦੀ ਸਰਕਾਰ ਸੀ 92 ਚ ਆਈ, ਉਹ ਜ਼ਿਆਦਾ ਜਿਹੜੀ ਜ਼ਿਆਦਤੀ ਜਿਹੜੀ ਆ ਜਿਹੜੇ ਝੂਠੇ ਮੁਕਾਬਲਿਆਂ ਦੇ ਕੇਸ ਤੇ ਜਿਹੜੇ ਲਾਪਤਾ ਕਰਨ ਦੇ ਕੇਸ, ਜਿਹੜੇ ਸਰਦਾਰ ਜਸਵੰਤ ਸਿੰਘ ਖਾਲੜਾ ਹੋਣਾਂ ਤੇ ਰਾਮ ਕੁਮਾਰ ਨਰੈਣ ਤੇ ਹੋਰ ਇਹਨਾਂ ਦੀ ਟੀਮ ਨੇ ਜਿਹੜੇ ਉਜਾਗਰ ਕੀਤੇ ਸੀ ਉਸ ਸਮੇਂ ਤੇ, ਤੇ ਉਹਦੇ ਵਿੱਚ ਜਿਹੜਾ ਇਹ ਜ਼ਿਆਦਾ ਜਿਹੜਾ ਗਲਤ ਕੰਮ ਹੋਇਆ ਉਹ ਹੋਇਆ ਕਾਂਗਰਸ ਗੌਰਮੈਂਟ ਜਾਂ ਉਸ ਤੋਂ ਪਹਿਲਾਂ ਜਿਹੜਾ ਗਵਰਨਰ ਰਾਜ ਸੀ ਬੇਅੰਤ ਸਿੰਘ ਤੋਂ ਪਹਿਲਾਂ। ਪਰ ਜਿਹੜੀ ਉਸ ਤੋਂ ਬਾਅਦ ਚ 1997 ਚ ਅਕਾਲੀ ਸਰਕਾਰ ਆ ਗਈ। ਅਕਾਲੀ ਸਰਕਾਰ ਨੇ ਪ੍ਰੋਮਿਸ ਕੀਤਾ ਵੀ ਅਸੀਂ ਇਹਨਾਂ ਦੀਆਂ ਇਨਕੁਆਇਰੀਆਂ ਕਰਾਵਾਂਗੇ ਤੇ ਇਹਨਾਂ ਨੂੰ ਸਜ਼ਾਵਾਂ ਦਿਵਾਵਾਂਗੇ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਜ਼ਿਆਦਤੀਆਂ ਕੀਤੀਆਂ, ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾ ਕੀਤੀਆਂ। ਕਿ ਉਹ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਕੇਸ ਸਾਰਿਆਂ ਨੂੰ ਯਾਦ ਹੀ ਹੈ ਵੀ ਉਹ ਜਦੋਂ ਉਹਨਾਂ ਨੂੰ 95 ਚ ਚੁੱਕ ਕੇ ਬੇਅੰਤ ਸਿੰਘ ਦੇ, ਜਦੋਂ ਇਹਨੂੰ ਬੰਬ ਨਾਲ ਬਲਾਸਟ ਕਰਕੇ ਮਾਰਤਾ ਗਿਆ ਬੇਅੰਤ ਸਿੰਘ ਚੀਫ ਮਿਨਿਸਟਰ ਪੰਜਾਬ ਨੂੰ, ਤੇ ਉਦੋਂ ਜਿਹੜਾ ਥੋੜੇ ਦਿਨ ਬਾਅਦ, 6 ਦਿਨ ਬਾਅਦ ਚ ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਚੁੱਕ ਕੇ ਲਾਪਤਾ ਕਰਤਾ ਗਿਆ ਬਾਅਦ ਚ। ਉਹ ਕੇਸ ਦਾ ਬਹੁਤ ਰੌਲਾ, ਈਵਨ ਜਿਹੜੇ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀ ਤੇ ਸਾਗਰ ਚਰਨ ਸਿੰਘ ਟੌਹੜਾ, ਉਹਨਾਂ ਨੇ ਵੀ ਇੱਕ ਚਿੱਠੀ ਸੁਪਰੀਮ ਕੋਰਟ ਨੂੰ ਲਿਖੀ, ਉਹ ਵੀ ਪ੍ਰੋਸੀਡਿੰਗ ਤੇ ਹੈਗੀ ਆ। ਫਿਰ ਜਿਹੜੀ ਬੀਬੀ ਪਰਮਜੀਤ ਕੌਰ ਖਾਲੜਾ ਵਾ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਪਤਨੀ, ਉਹਨਾਂ ਨੇ ਇੱਕ ਸੁਪਰੀਮ ਕੋਰਟ 'ਚ ਰਿਟ ਫਾਈਲ ਕੀਤੀ। ਉਹਦੇ ਬੇਸ ਤੇ ਸੀਬੀਆਈ ਇਨਕੁਆਇਰੀਆਂ ਹੋਈਆਂ। ਸੀਬੀਆਈ ਇਨਕੁਆਇਰੀ ਹੋਣ ਤੇ ਪੁਲਿਸ ਅਫਸਰ ਚਾਰਜ ਸ਼ੀਟ ਹੋਏ, ਪਰ ਜਿਹੜੀ ਸਭ ਤੋਂ ਮਾੜੀ ਗੱਲ ਹੈ ਵੀ ਜਿਹੜੀ ਅਕਾਲੀ ਸਰਕਾਰ ਜਿਹਨੇ ਇਹ ਵਾਅਦਾ ਕੀਤਾ ਸੀ ਵੀ ਅਸੀਂ ਇਨਕੁਆਇਰੀਆਂ ਕਰਾਵਾਂਗੇ ਜੇ ਸਾਡਾ ਰਾਜ ਆਉਂਦਾ, ਤੇ 97 'ਚ ਇਹਨਾਂ ਦਾ ਰਾਜ ਆ ਗਿਆ, ਪੰਥਕ ਸਰਕਾਰ ਦਾ ਰਾਜ ਆ ਗਿਆ। ਪਰ 97 'ਚ ਹੀ ਇਹਨਾਂ ਨੇ ਇੱਕ ਸੈੱਲ ਬਣਾ ਦਿੱਤਾ ਪੰਜਾਬ ਪੁਲਿਸ ਦਾ ਵੀ ਜਿੰਨੇ ਵੀ ਪੁਲਿਸ ਅਫਸਰਾਂ ਦੇ ਖਿਲਾਫ ਕੇਸ ਚੱਲਦੇ ਆ, ਉਹਨਾਂ ਦਾ ਸਾਰਾ ਖਰਚਾ ਸਰਕਾਰ ਜਿਹੜੀ ਆ ਉਹ ਬੀਅਰ ਕਰੂਗੀ, ਉਹ ਸਾਰਾ ਖਰਚਾ ਦੇਣਗੇ। ਤੇ ਦੂਸਰਾ ਜਿੰਨੇ ਵੀ ਵਕੀਲਾਂ ਦੀਆਂ ਫੀਸਾਂ, ਦੋਸ਼ੀਆਂ ਦੇ ਆਉਣ ਜਾਣ ਦਾ ਅਦਾਲਤਾਂ 'ਚ ਖਰਚਾ ਸਾਰਾ ਉਹ ਪੈਰਵੀ ਕਰਨਗੇ। ਇੱਕ ਮੈਸੇਜ ਚੱਲ ਗਿਆ ਪੂਰੇ ਸਟੇਟ ਨੂੰ, ਪੂਰੀ ਪੁਲਿਸ ਨੂੰ ਵੀ ਜਿੰਨੇ ਵੀ ਇਹਨਾਂ ਕੇਸਾਂ 'ਚ ਗਵਾਹ ਤੇ ਪੀੜਤ ਜਾਂ ਜਿਹੜੇ ਕੰਪਲੇਨੈਂਟ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਵੇ ਵੀ ਉਹਨਾਂ ਦੇ ਨਾਲ ਕੰਪਰੋਮਾਈਜ਼ ਕਰਕੇ ਜਾਂ ਡਰਾ ਕੇ, ਧਮਕਾ ਕੇ ਜਾਂ ਪੈਸੇ ਦੇ ਕੇ, ਲਾਲਚ ਦੇ ਕੇ ਤੇ ਇਹਨਾਂ ਕੇਸਾਂ ਨੂੰ ਖਤਮ ਕਰਾਇਆ ਜਾਵੇ। ਔਰ 2001-2 ਦੇ ਵਿੱਚ ਹੀ ਇੱਕ ਪਟੀਸ਼ਨ, ਮਲਟੀਪਲ ਪਟੀਸ਼ਨ ਜਿਹੜੀਆਂ ਕਈ ਜਿਹੜੀਆਂ ਦੋਸ਼ੀ ਪਾਉਂਦੇ ਆ, ਪੰਜਾਬ ਡਿਸਟਰਬ ਏਰੀਆ ਐਕਟ ਉਦੋਂ ਲਾਗੂ ਸੀ ਜਦੋਂ ਖਾੜਕੂਵਾਦ ਚ, ਇਹਨਾਂ ਨੇ ਇਹ ਪਲੀ ਪਾਈ ਵੀ ਸਾਨੂੰ ਜਿਹੜਾ ਵਾ ਸਾਡੀ ਸੈਂਕਸ਼ਨ ਜਿਹੜੀ ਹੈ, ਕੇਸ ਚਲਾਉਣ ਲਈ ਇੱਕ ਸੈਂਕਸ਼ਨ ਦੀ ਲੋੜ ਹੁੰਦੀ ਹੈ ਗਵਰਨਮੈਂਟ ਇੰਪਲਾਈ ਹੋਵੇ, ਤੇ ਇਹਨਾਂ ਨੇ ਉਹ ਪਲੀ ਲਈ ਵੀ ਸਾਡੀ ਸੈਂਕਸ਼ਨ ਜਿਹੜੀ ਹੈ ਸੈਂਟਰ ਗਵਰਨਮੈਂਟ ਨੇ ਦੇਣੀ ਸੀ। ਤੇ ਬੜੀ ਦੀ ਹੈਰਾਨੀ ਦੀ ਗੱਲ ਹੈ ਵੀ ਹਾਈ ਕੋਰਟ ਨੇ ਉਹ ਕੇਸ ਸਟੇ ਕਰਤੇ, ਕੋਈ ਸਟੇਟ ਨਾਲ ਹੀ ਪੰਜਾਬ ਸਰਕਾਰ ਨੇ ਉਹ ਸਪੋਰਟ ਕੀਤੀ ਪੁਲਿਸ ਅਫਸਰਾਂ ਦੀ। ਉਹ ਸਟੇ 2016-17 ਤੱਕ ਜਿਹੜੇ ਉਹ ਕੇਸ ਸਟੇ ਰਹੇ, 16-17 ਸਾਲ ਕੇਸਾਂ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਸਿਰਫ ਤਰੀਕਾਂ ਪਈਆਂ, ਕੋਈ ਗਵਾਹੀ ਨਹੀਂ ਹੋਈ। ਉਸੇ ਦੌਰਾਨ ਜਿਹੜਾ ਵਾ ਬਹੁਤੇ ਗਵਾਹ ਜਿਹੜੇ ਉਹਨਾਂ ਦੀਆਂ ਮੌਤ ਹੋ ਗਈ। ਫਿਰ ਜਦੋਂ ਹਾਈ ਕੋਰਟ 'ਚ ਡਿਸਮਿਸ ਹੋਈ ਪਟੀਸ਼ਨ, ਫਿਰ ਇਹਨਾਂ ਨੇ ਸੁਪਰੀਮ ਕੋਰਟ 'ਚ ਉਹਨੂੰ ਚੈਲੰਜ ਕੀਤਾ। ਫਿਰ 2 ਸਾਲ ਦੇ ਕਰੀਬ ਉੱਥੇ ਜਿਹੜਾ ਇਹ ਉੱਥੇ ਲੱਗਾ ਟਾਈਮ ਇਹਨਾਂ ਨੂੰ, ਤੇ ਫਾਈਨਲੀ 2018 ਤੋਂ ਇਹ ਕੇਸ ਜਿਹੜੇ ਆ ਇਹਨਾਂ ਦੀ ਟ੍ਰਾਇਲ ਸ਼ੁਰੂ ਹੋਏ। ਤੇ ਇਹਦੇ ਵਿੱਚ 2018 ਤੋਂ 2025 ਤੱਕ ਇਹ 7 ਸਾਲ ਦਾ ਸਮਾਂ, ਜਿਹਦੇ ਵਿੱਚ ਕੋਵਿਡ 'ਚ ਸਾਲ ਡੇਢ ਸਾਲ ਜਿਹੜੀਆਂ ਅਦਾਲਤ ਦੀਆਂ ਪ੍ਰੋਸੀਡਿੰਗ ਜਿਹੜੀਆਂ ਉਹ ਲਗਭਗ ਨਾ ਮਾਤਰ ਹੀ, ਬਿਲਕੁਲ ਹੋਈਆਂ ਨਹੀਂ ਸੀ। ਤੇ ਇਸ ਕਰਕੇ ਜਿਹੜਾ ਵਾ ਇਹ ਸਾਰਾ ਜਿਹੜਾ ਸਮਾਂ ਵਾ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਰਹੀ 10 ਸਾਲ, ਕਾਂਗਰਸ ਦੀ ਰਹੀ, ਫਿਰ ਆਮ ਆਦਮੀ ਪਾਰਟੀ ਦੀ ਹੁਣ ਸਰਕਾਰ ਹੈ। ਤੇ ਸਾਨੂੰ ਇਹਨਾਂ ਕੇਸਾਂ 'ਚ ਸਾਨੂੰ ਪਤਾ ਵੀ ਕੋਈ ਬਹੁਤਾ ਫਰਕ ਨਹੀਂ ਪਿਆ। ਜਿਹੜਾ ਇਹ ਸਾਰਾ ਹਰ ਇੱਕ ਸਰਕਾਰ ਨੇ ਦੋਸ਼ੀਆਂ ਦੀ ਮਦਦ ਕੀਤੀ ਹੈ, ਪਰਿਵਾਰਾਂ ਨੂੰ ਨਾ ਤੇ ਕੋਈ ਮਦਦ ਮਿਲੀ, ਨਾ ਉਹਨਾਂ ਨੂੰ ਕੋਈ ਸਹੂਲਤਾਂ ਦਿੱਤੀਆਂ ਗਈਆਂ। ਈਵਨ ਕਿ ਗਰੀਬ ਪਰਿਵਾਰ ਆ ਸਾਰੇ ਜਿੰਨੇ ਵੀ, ਅਸੀਂ ਤੇ ਪਰਿਵਾਰਾਂ ਦੇ ਨਾਲ ਡਾਇਰੈਕਟਲੀ ਸਾਡਾ ਸੰਪਰਕ ਰਹਿੰਦਾ ਵਾ, ਕੋਈ ਸ਼ਿਕਾਇਤ ਕਰਤਾ ਇਹਨਾਂ ਕੇਸਾਂ 'ਚ। ਤੇ ਬੜੀ ਮਾੜੀ ਗੱਲ ਹੈ ਵੀ ਉਹਨਾਂ ਨੂੰ ਅੱਜ ਤੱਕ ਕਿਸੇ ਨੇ ਵੀ, ਈਵਨ ਜਿਹੜੇ ਸਭ ਤੋਂ ਜ਼ਰੂਰੀ ਤੁਹਾਡੇ ਡੈਥ ਸਰਟੀਫਿਕੇਟ ਜਿਹੜੇ ਆ, ਮੌਤ ਦਾ ਸਰਟੀਫਿਕੇਟ ਜਿਹੜਾ ਨਾ, ਉਹ ਜ਼ਰੂਰੀ ਹੁੰਦਾ ਵੀ ਜਦੋਂ ਤੁਸੀਂ ਅਗਾਂਹ ਪ੍ਰੋਸੀਡਿੰਗ ਕਰਦੇ ਜੇ ਤੇ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਅਗਾਂਹ ਬੱਚਿਆਂ ਦੇ ਨਾਂ ਤੇ ਜਾਂ ਤੁਹਾਡੀ ਪਤਨੀ ਦੇ ਨਾਂ ਤੇ ਤਬਦੀਲ ਹੋਣਾ ਹੁੰਦਾ ਵਾ, ਤੇ ਉਹਦੇ ਵਿੱਚ ਜਿਹੜਾ ਵਾ ਉਹ ਡੈਥ ਸਰਟੀਫਿਕੇਟ ਨਹੀਂ ਮਿਲ ਸਕੇ, ਕਿਉਂਕਿ ਜਿਨ੍ਹਾਂ ਨੂੰ ਡਿਸਅਪੀਅਰ ਕਰਤਾ ਗਿਆ, ਜਿਨ੍ਹਾਂ ਨੂੰ ਨਹਿਰਾਂ ਦਰਿਆਵਾਂ 'ਚ ਸੁੱਟਤਾ, ਉਹਨਾਂ ਦੀ ਮੌਤ ਦਾ ਕੋਈ ਸਬੂਤ ਨਹੀਂ ਹੈਗਾ। ਇਹ ਕਰਕੇ ਜਿਹੜਾ ਉਹਨਾਂ ਪਰਿਵਾਰਾਂ ਨੂੰ ਤੇ ਅੱਜ ਤੱਕ ਜਿਹੜਾ ਇਹ ਵੀ ਸਰਟੀਫਿਕੇਟ ਨਹੀਂ ਮਿਲਿਆ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਕਰਕੇ ਸਾਰੀਆਂ ਸਰਕਾਰਾਂ ਜਿਹੜੀਆਂ, ਉਹਦੇ 'ਚ ਕੋਈ ਫਰਕ ਨਹੀਂ ਪਿਆ। ਅਖੀਰ 'ਚ ਅਦਾਲਤਾਂ ਨੇ, ਜਿਹੜੀਆਂ ਸੀਬੀਆਈ ਅਦਾਲਤਾਂ, ਸੀਬੀਆਈ ਦੇ ਜਿਹੜੇ ਪਬਲਿਕ ਪ੍ਰੋਸੀਕਿਊਟਰ ਆ, ਵਕੀਲ ਆ ਉਹਨਾਂ ਦੇ, ਉਹਨਾਂ ਚੰਗਾ ਕੰਮ ਕੀਤਾ। ਤੇ ਕੁਝ ਜਿਹੜਾ ਗਵਾਹ ਜਿਹੜੇ ਸੀ, ਜਿਹੜੇ ਖੜੇ ਰਹੇ ਇਹਨਾਂ ਕੇਸਾਂ 'ਚ, ਜ਼ਿਆਦਾਤਰ ਗਵਾਹ ਜਿਹੜੇ ਆ, ਹਾਲਾਂਕਿ ਸਜ਼ਾ ਹੋਈਆਂ, ਪਰ ਗਵਾਹ ਜ਼ਿਆਦਾਤਰ ਮੁੱਕਰੇ। ਕਿਸੇ ਪਿੰਡ ਦੇ ਸਰਪੰਚ, ਪੰਚ ਜਾਂ ਹੋਰ ਜਿਹੜੇ ਇੰਡੀਪੈਂਡੈਂਟ ਵਿਟਨੈਸ ਸੀ ਉਸ ਸਮੇਂ ਜਿਹੜੇ ਚੁੱਕਣ ਵੇਲੇ ਮੌਜੂਦ ਸੀ, ਜਾਂ ਜਿਹੜੇ ਪਿੱਛੇ ਜਾ ਕੇ ਥਾਣਿਆਂ 'ਚ ਮਿਲਦੇ ਰਹੇ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਬਾਅਦ 'ਚ ਝੂਠੇ ਮੁਕਾਬਲੇ 'ਚ ਮਾਰਤਾ ਜਾਂ ਡਿਸਅਪੀਅਰ ਕਰਤਾ ਗਿਆ, ਉਹਨਾਂ ਵੱਲੋਂ ਗਵਾਹੀਆਂ ਦੇਣ 'ਚ ਕੋਈ ਇੰਟਰਸਟ ਨਹੀਂ ਦਿੱਤਾ। ਉਹ ਦੋਸ਼ੀਆਂ ਦੇ ਹੱਕ 'ਚ ਹੀ ਗਵਾਹੀਆਂ ਦੇ ਕੇ ਗਏ ਜ਼ਿਆਦਾਤਰ ਨੌਜਵਾਨ। ਪਰ ਜਿਹੜੇ ਪੁਲਿਸ ਦੀਆਂ ਫਾਈਲਾਂ ਸੀ ਆਪਣੀਆਂ ਮੁਕਾਬਲਿਆਂ ਦੀਆਂ, ਜਿਹੜੇ ਇਹਨਾਂ ਝੂਠੇ ਮੁਕਾਬਲੇ ਬਣਾਏ ਸੀ, ਉਹਦੇ ਬਾਰੇ ਇਹਨਾਂ ਦਸਤਾਵੇਜ਼ ਤਿਆਰ ਕੀਤੇ ਸੀ ਵੀ ਅਸੀਂ ਜਿਹੜਾ ਪੁਲਿਸ ਨੇ ਨਾਕਾ ਲਾਇਆ ਸੀ, ਸਾਡੇ ਤੇ ਗੋਲੀ ਚਲਾਤੀ, ਅਸੀਂ ਜਵਾਬੀ ਗੋਲੀ ਚਲਾਈ ਤੇ ਉਹਦੇ ਵਿੱਚ ਇੰਨੇ ਨੌਜਵਾਨ ਮਾਰੇ ਗਏ। ਉਹ ਜਿਹੜੀ ਸਾਰੀ ਕਹਾਣੀ ਸੀ, ਜਿੰਨੀਆਂ ਗੋਲੀਆਂ ਚੱਲੀਆਂ, ਘੰਟਾ ਇੱਕ ਗੋਲੀਬਾਰੀ ਹੋਈ, ਜਿਹੜੀਆਂ ਗੱਡੀਆਂ ਉੱਥੇ ਗਈਆਂ ਉਹਦੀਆਂ ਲੌਗ ਬੁੱਕਾਂ, ਫਿਰ ਜਿਹੜਾ 16 ਨੰਬਰ ਰਜਿਸਟਰ ਤੇ 19 ਨੰਬਰ ਰਜਿਸਟਰ ਆਪਾਂ ਕਹਿ ਲੈਂਦੇ ਪੁਲਿਸ ਦਾ ਥਾਣੇ ਦਾ, ਇਹ ਸਾਰੇ ਸਬੂਤ ਜਿਹੜੇ ਸਹਾਈ ਹੋਏ ਵੀ ਇਹਨਾਂ ਨੂੰ ਸਜ਼ਾ ਕਰਾਉਣ 'ਚ। ਤੇ ਹੁਣ 6 ਕੇਸ ਰਹਿੰਦੇ ਆ, ਵੀ ਆਸ ਕਰਦੇ ਮੈਂ 6 ਜਿਹੜੇ ਕੇਸ ਆ ਜਿਹ 'ਚ 50-60 ਦੇ ਕਰੀਬ ਪੁਲਿਸ ਅਫਸਰ ਜਿਹੜੇ ਆ ਉਹ ਦੋਸ਼ੀ ਹੈਗੇ ਆ, ਤੇ ਸੀਨੀਅਰ ਅਫਸਰ ਆ ਉਹਦੇ 'ਚ ਕਾਫੀ ਜਣੇ, ਚਾਰ ਅਫਸਰ ਇਹੋ ਜਿਹੇ ਜਿਹੜੇ ਐਸਐਸਪੀ ਲੈਵਲ ਦੇ ਆ। ਤੇ ਦੂਸਰੇ ਬੰਨੇ ਜਿਹੜੀ ਆਪਾਂ ਤਰੱਕੀ ਦੀ ਗੱਲ ਕਰਦੇ ਆ ਵੀ ਇੱਕ ਟਾਈਮ ਹੀ ਜਿਹੜਾ ਜਦੋਂ ਇਹ ਵਾਕਿਆ ਆਪਾਂ ਜਿਹੜੇ ਝੂਠੇ ਮੁਕਾਬਲਿਆਂ ਦੀ ਗੱਲ ਕਰਦੇ ਆ 90 ਦੇ ਸਮੇਂ ਦੀ, ਉਹ ਟਾਈਮ ਤੇ ਜਿਹੜੇ ਏਐਸਆਈ ਉਹ ਡੀਐਸਪੀ ਬਣ ਗਏ, ਜਿਹੜੇ ਸਬ ਇੰਸਪੈਕਟਰ ਜਾਂ ਇੰਸਪੈਕਟਰ ਸੀ ਉਹ ਐਸਪੀ ਲੈਵਲ ਤੱਕ ਪਹੁੰਚ ਗਏ, ਔਰ ਜਿਹੜੇ ਡੀਐਸਪੀ ਕਈ ਜਿਹੜੇ ਸੀ ਉਹ ਐਸਐਸਪੀ ਲੈਵਲ ਜਿਹੜੇ ਆ ਉਹ ਰਿਟਾਇਰ ਹੋਏ। ਉਹਨਾਂ ਨੂੰ ਤਰੱਕੀਆਂ ਵੀ ਮਿਲਦੀਆਂ ਗਈਆਂ, ਉਹਨਾਂ ਨੂੰ ਸਹੂਲਤਾਂ ਵੀ ਮਿਲਦੀਆਂ ਰਹੀਆਂ ਤੇ ਉਹਨਾਂ ਨੂੰ ਰਿਟਾਇਰਮੈਂਟ ਵੀ ਬਾਇੱਜ਼ਤ ਜਿਹੜੀ ਆ ਕੀਤੀ ਗਈ। ਔਰ ਰਿਟਾਇਰਮੈਂਟ ਕਰਨ ਤੋਂ ਬਾਅਦ ਚ ਉਹਨਾਂ ਨੂੰ ਜਿਹੜੇ ਬੈਨੀਫਿਟਸ ਸਾਰੇ ਜਿਹੜੇ ਹੁੰਦੇ, ਸਰਵਿਸ ਬੈਨੀਫਿਟਸ, ਉਹ ਸਾਰੇ ਉਹਨਾਂ ਨੂੰ ਮਿਲੇ। ਈਵਨ ਤਿੰਨ ਪੁਲਿਸ ਅਫਸਰ ਤੇ ਜਿਹੜੇ ਡੀਆਈਜੀ ਲੈਵਲ ਦੇ ਇਹਨਾਂ ਕੇਸਾਂ 'ਚ ਸਜ਼ਾ ਹੋਈ, ਉਹਨਾਂ ਨੂੰ ਪ੍ਰੈਜ਼ੀਡੈਂਟ ਅਵਾਰਡ ਮਿਲੇ ਇਹਨਾਂ ਕੇਸਾਂ ਕਰਕੇ। ਤੇ ਸਰਕਾਰਾਂ ਨੇ ਉੱਥੇ ਪੂਰਾ ਉਹਨਾਂ ਦੀ ਮਦਦ ਕੀਤੀ। ਤੇ ਹੁਣ ਆਪਾਂ ਇੱਕ ਕੇਸ ਸਾਡੇ ਜਿਹੜੇ ਦੋ, ਜਿਹਦੇ 'ਚ ਇੱਕ ਪਰਮਜੀਤ ਸਿੰਘ ਪੰਜਵੜ ਜਿਹੜੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਸੀ, ਜਿਹੜੇ ਪਾਕਿਸਤਾਨ 'ਚ ਪਿੱਛੇ ਜਿਹੇ ਉਹਨਾਂ ਦਾ ਜਿਹੜਾ ਉਹਨਾਂ ਦੀ ਡੈਥ ਹੋ ਗਈ ਹੈ, ਉਹਨਾਂ ਦਾ ਕਤਲ ਕਰਤਾ ਗਿਆ। ਉਹਨਾਂ ਦੀ ਮਾਤਾ ਨੂੰ ਚੁੱਕਣ ਦਾ ਕੇਸ ਸੀ।
ਉਹਦੇ ਵਿੱਚ ਇਹ ਜਗਦੀਪ ਸਿੰਘ ਹੀ ਜਿਹੜੇ ਉਦੋਂ ਚੌਂਕੀ ਇੰਚਾਰਜ ਸੀ ਝਬਾਲ SHO, ਤੇ ਇੱਕ ਕੇਸ ਅਰੂੜ ਸਿੰਘ ਹੀ SGPC ਦੇ ਮੁਲਾਜ਼ਮ ਸੀ, ਉਹਨਾਂ ਨੂੰ ਚੁੱਕ ਕੇ ਤੇ ਮਾਰਨ ਦਾ ਕੇਸ ਜਿਹੜਾ ਮੁਕਾਬਲਾ ਬਣਾਇਆ ਸੀ, ਉਹਦੇ ਵਿੱਚ ਦੋਵਾਂ ਕੇਸਾਂ 'ਚ ਉਹ ਦੋਸ਼ੀ ਸੀ। ਔਰ ਜਗਦੀਪ ਸਿੰਘ AIG level ਤੇ ਪਹੁੰਚੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਹੁਣ ਮੈਂ ਸਜ਼ਾ ਹੋ ਜਾਣਾ, ਉਹ ਇੰਡੀਆ ਤੋਂ ਭੱਜ ਕੇ 2023 ਦੇ ਵਿੱਚ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ। ਤੇ ਹੁਣ ਜਿਹੜੀ ਹੈ CBI ਨੂੰ ਇੱਕ ਐਪਲੀਕੇਸ਼ਨ ਤੇ ਜਿਹੜੀ ਹੈ ਕੋਰਟ ਨੇ ਜਿਹੜੇ ਓਪਨ ਨਾਨ ਬੇਲੇਬਲ ਵਾਰੰਟ ਆਪਾਂ ਕਹਿੰਦੇ ਉਹ ਦਿੱਤੇ ਗਏ। ਤੇ ਜਦੋਂ ਪਹਿਲਾਂ ਕੈਨੇਡਾ ਗਏ ਉਦੋਂ ਵੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਸੀ, ਜਦੋਂ ਇੱਥੋਂ ਚੱਲੇ ਆ ਫਿਰ ਕੈਨੇਡਾ ਵੀ ਰੇਡੀਓ ਜਾਂ ਸਾਰਿਆਂ ਤੇ ਉਹਨਾਂ ਨੇ ਉਹ ਕੀਤਾ, ਫਿਰ ਉੱਥੋਂ ਭੱਜ ਕੇ ਇਸ ਵੇਲੇ ਜਰਮਨ ਜਿਹੜਾ ਵਾ ਸਾਨੂੰ ਪਤਾ ਲੱਗਾ ਵੀ ਉਹ ਜਰਮਨ ਚਲ ਗਏ। ਤੇ ਇੱਕ ਇਹ ਦੇਖੋ ਵੀ ਉਹਨਾਂ ਨੂੰ ਪਾਸਪੋਰਟ ਮੁਹੱਈਆ ਕਰਾਇਆ ਗਿਆ, ਆਪਣੇ ਸਹੀ ਪਾਸਪੋਰਟ ਤੇ ਉਹ ਇੰਡੀਆ ਤੋਂ ਕੈਨੇਡਾ ਗਏ। ਫਿਰ ਉਹਦੇ ਵਿੱਚ ਇਮੀਗ੍ਰੇਸ਼ਨ ਜਿਹੜੀ ਦਿੱਲੀ ਇਮੀਗ੍ਰੇਸ਼ਨ ਆਪ ਆਪਾਂ ਵੇਖਿਆ ਹੋਊਗਾ ਵੀ ਨਿੱਕੀ ਨਿੱਕੀ ਗੱਲ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ, ਕਿਤੇ ਖਾਲਿਸਤਾਨ ਦਾ ਨਾਂ ਵੀ ਲੈ ਤਾ ਜਾਂ ਕਿਸੇ ਪ੍ਰੋਟੈਸਟ ਵੀ ਫੋਰਨ ਕੀਤਾ ਤੇ ਉਹਨੂੰ ਵੀ ਉੱਥੇ ਤੰਗ ਕੀਤਾ ਜਾਂਦਾ। ਇੱਕ ਬੰਦਾ ਜਿਹੜਾ ਹੀਨੀਅਸ ਕ੍ਰਾਈਮ ਲਈ, ਮਰਡਰ ਲਈ, ਡਿਸਪੀਅਰੈਂਸ ਲਈ, ਕਿਡਨੈਪਿੰਗ ਲਈ ਚਾਰਜ ਸ਼ੀਟ ਹੋਇਆ CBI ਅਦਾਲਤਾਂ 'ਚ, ਤੇ ਉਹਨੂੰ ਕਿਸੇ ਨੇ ਰੋਕਿਆ ਨਹੀਂ ਤੇ ਉਹ ਫੋਰਨ ਚੱਲ ਗਿਆ। ਤੇ ਉਹਨੂੰ ਇਸ ਵੇਲੇ ਜਿਹੜਾ ਉਹ ਦੋ ਕੇਸ ਜਿਹੜੇ ਆ ਉਹਨਾਂ ਵਿੱਚ ਡਿਲੇ ਹੋਊਗਾ ਉਹਦੇ ਕਰਕੇ, ਕਿਉਂਕਿ ਉਹ ਫੋਰਨ ਭੱਜ ਗਿਆ।
ਜੀ, ਤੇ ਭਾਈ ਸਾਹਿਬ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ 6 ਕੇਸ ਜਿਹੜੇ ਰਹਿੰਦੇ ਨੇ ਜਿਨ੍ਹਾਂ ਦੇ ਵਿੱਚ ਕਿ ਅਜੇ ਤੱਕ ਮਤਲਬ ਕਿ ਤਕਰੀਬਨ 60 ਤੋਂ ਉੱਪਰ ਤੁਸੀਂ ਕਿਹਾ ਕਿ ਅਜੇ ਤੱਕ ਹੈਗੇ ਨੇ ਅਧਿਕਾਰੀ ਜਿਨ੍ਹਾਂ ਦੇ ਨਾਮ ਜਿਹੜੇ ਉਹ ਆਉਂਦੇ ਨੇ। ਸੋ ਤਕਰੀਬਨ ਜਿੰਨਾ ਕੁ ਤੁਸੀਂ ਟੋਟਲੀ ਡਾਟਾ ਇਕੱਠਾ ਕੀਤਾ ਹੈ, ਕਿੰਨੀ ਕੁ ਗਿਣਤੀ ਹੈ ਨੌਜਵਾਨਾਂ ਦੀ ਜਿਨ੍ਹਾਂ ਦੇ ਕੇਸ ਉਹਨਾਂ ਦੇ ਮਾਂ-ਬਾਪ ਵੱਲੋਂ, ਭੈਣ ਭਰਾਵਾਂ ਵੱਲੋਂ, ਜੋ ਜਿੰਨੇ ਵੀ ਮਤਲਬ ਕਿ ਜੇ ਪਰਿਵਾਰਾਂ ਵੱਲੋਂ ਜਿਹੜੇ ਕੇਸ ਆ ਉਹ ਕਿੰਨੇ ਕੁ ਨੌਜਵਾਨਾਂ ਦੀ ਗਿਣਤੀ ਦੇ ਕੀਤੇ ਗਏ ਨੇ?
ਜਿਹੜਾ ਜਸਵੰਤ ਸਿੰਘ ਖਾਲੜਾ ਨੇ ਜਿਹੜੇ ਡਾਟਾ ਤਿੰਨ ਸ਼ਮਸ਼ਾਨ ਘਾਟਾਂ ਦਾ, ਜਿਹੜਾ ਪੱਟੀ ਦਾ, ਤਰਨਤਾਰਨ ਤੇ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਦਾ, ਇਹ ਤਿੰਨ ਸ਼ਮਸ਼ਾਨ ਘਾਟਾਂ ਤੋਂ ਉਹਨਾਂ ਨੇ ਆਪਣੀ ਇਨਕੁਆਇਰੀ ਸ਼ੁਰੂ ਕੀਤੀ, ਜਿਹਦੇ ਚ ਅਣਪਛਾਤੇ ਕਹਿ ਕੇ ਸੰਸਕਾਰ ਕੀਤੇ, ਉਹ 2097 ਕੇਸ ਸੀ। ਇਹ ਜਿਹੜਾ ਸਟਾਰਟ ਹੋਇਆ 2097 ਕੇਸਾਂ ਤੋਂ ਹੋਇਆ ਤੇ ਇਹਦੇ ਕਰੀਬ ਜਿਹੜੇ ਆ 60 ਦੇ ਕਰੀਬ ਕੇਸ ਇਸੇ ਰਿਟ ਪਟੀਸ਼ਨ ਚੋਂ CBI ਨੂੰ ਗਏ ਸੀ। ਜਿਹੜਾ 120 ਦੇ ਕਰੀਬ ਨੌਜਵਾਨ ਜਿਹੜੇ ਆ ਉਹਨਾਂ ਦੇ ਕੇਸਾਂ ਨਾਲ ਸੰਬੰਧਿਤ ਇਹ ਕੇਸ ਹੈਗੇ ਸੀ। ਔਰ 10 ਕੇਸ ਜਿਹੜੇ ਇੰਡੀਵਿਜੂਅਲ ਲੈਵਲ ਤੇ ਜਿਹੜੇ ਪੇਰੈਂਟਸ ਨੇ, ਪਰਿਵਾਰਾਂ ਨੇ, ਆਪਣੇ ਮਾਂ ਪਿਓ ਨੇ ਆਪਣੇ ਬੱਚਿਆਂ ਲਈ ਡਾਇਰੈਕਟ ਪਟੀਸ਼ਨਾਂ ਪਾਈਆਂ, 10 ਕੁ ਕੇਸ ਉਹ ਇਹਨਾਂ 'ਚ, 70 ਕੇਸ ਟੋਟਲ ਜਿਹੜੇ ਇਹਨਾਂ 'ਚ ਹੈਗੇ ਆ, ਜਿਹਦੇ 'ਚ 130 40 ਕਰੀਬ ਜਿਹੜੇ ਨੌਜਵਾਨ ਆ ਮਾਰੇ, ਕਿਸੇ 'ਚ ਮੁਕਾਬਲੇ 'ਚ 7 ਜਣੇ ਆ, ਕਿਸੇ 'ਚ 4 ਜਣੇ ਸ਼ੋਅ ਕੀਤੇ, ਕਿਸੇ 'ਚ 2 ਜਣੇ ਸ਼ੋਅ ਕੀਤੇ, ਇਸ ਤਰ੍ਹਾਂ ਦੇ ਕੇਸ ਹੈਗੇ ਆ। ਤੇ ਜਿਹੜੇ ਪੁਲਿਸ ਅਫਸਰਾਂ ਦੀ ਗੱਲ ਕਰਦੇ, ਇਹਨਾਂ ਨੇ ਬਾਅਦ 'ਚ ਜਦੋਂ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਤੇ ਇਹਨਾਂ ਨੂੰ ਇੱਕ ਗੱਲ ਸਮਝ ਪੈ ਗਈ ਸਟੇਟ ਪੰਜਾਬ ਨੂੰ ਤੇ ਸੈਂਟਰ ਏਜੰਸੀਆਂ ਨੂੰ ਵੀ ਜੇ ਸਾਰੇ ਕੇਸ 2097 ਇਨਵੈਸਟੀਗੇਟ ਹੋ ਗਏ ਤੇ ਸਾਰੀ ਪੰਜਾਬ ਪੁਲਿਸ ਅੰਦਰ ਕਰਨੀ ਪੈ ਜਾਂਦੀ ਇਹਨਾਂ ਨੂੰ। ਇਹ ਕਰਕੇ ਇਹਨਾਂ ਨੇ ਉੱਥੇ ਪ੍ਰੋਟੈਸਟ ਕੀਤਾ ਤੇ ਬੜੀ ਚਲਾਕੀ ਨਾਲ ਸੁਪਰੀਮ ਕੋਰਟ ਤੋਂ ਇੱਕ ਆਰਡਰ ਕਰਾ ਲਿਆ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਜਿਹੜਾ ਵਾ ਉਹਨਾਂ ਨੂੰ ਇੱਕ ਆਰਡਰ ਕਰਾ ਲਿਆ ਵੀ ਉਹ ਆਇਡੈਂਟੀਫਿਕੇਸ਼ਨ ਕਰਨ। CBI ਨੇ ਬਹਾਨਾ ਲਾਤਾ ਵੀ ਸਾਡੇ ਕੋਲ ਮੈਨ ਪਾਵਰ ਨਹੀਂ ਹੈਗੀ ਤੇ ਸਟੇਟ ਦੀਆਂ ਏਜੰਸੀਆਂ ਤੋਂ ਤੁਸੀਂ ਜਿਹੜੇ ਕੇਸ ਇਨਵੈਸਟੀਗੇਟ ਕਰਾ ਲਓ। ਤੇ ਉਹ ਇਹਨਾਂ ਨੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜ ਤੇ ਉਹਨਾਂ ਨੇ ਆਇਡੈਂਟੀਫਿਕੇਸ਼ਨ ਕਰਕੇ ਤੇ ਉਹਦੇ 1500 ਤੇ ਕੁਝ ਕੇਸਾਂ 'ਚ ਜਿਹੜਾ ਕੰਪਨਸੇਸ਼ਨ ਜਿਹੜੇ 1.5 ਲੱਖ ਤੇ 1.75 ਲੱਖ ਤੇ 1.5 ਲੱਖ ਫਿਰ ਦੁਬਾਰਾ ਜਿਹੜਾ ਉਹਨਾਂ ਨੂੰ ਕੰਪਨਸੇਸ਼ਨ ਦੇ ਦਿੱਤੇ। ਤੇ ਉਹ ਜਿਹੜੇ 1500 ਕੁਝ ਕੇਸ ਆ ਜਾਂ 2000 ਟੋਟਲ ਕੇਸ ਜਿਹੜੇ ਆ, ਉਹ ਇਨਵੈਸਟੀਗੇਟ ਹੀ ਨਹੀਂ ਹੋ ਸਕੇ। ਨਾ ਕਿਸੇ ਨੇ ਉਹ ਪੈਰਵੀ ਕੀਤੀ ਉਹਨਾਂ ਕੇਸਾਂ 'ਚ ਤੇ ਨਾ ਹੀ ਉਹਨਾਂ ਕੇਸਾਂ 'ਚ ਕੋਈ ਕ੍ਰਿਮੀਨਲ। ਹੁਣ ਇੱਕ ਕੇਸ ਸਤਨਾਮ ਸਿੰਘ ਬੈਂਸ, ਉਹਨਾਂ ਦੀ ਸੰਸਥਾ ਵਾ PADP, UK ਤੋਂ ਬਰਿਸਟਰ ਆ ਨੌਜਵਾਨ, ਉਹਨਾਂ ਇੱਕ ਰਿਟ ਪਟੀਸ਼ਨ ਹਾਈ ਕੋਰਟ 'ਚ ਦਾਖਲ ਕੀਤੀ ਆ। ਉਹਦੇ 'ਚ ਆਸ ਹੈਗੀ ਹੈ ਵੀ ਜੇ ਹਾਈ ਕੋਰਟ ਨੇ ਕੋਈ ਆਰਡਰ ਕਰਤਾ ਤੇ ਕਰੀਬ 8000 ਕੇਸ ਜਿਹੜਾ ਵਾ ਉਹ ਦੁਬਾਰਾ ਖੁੱਲਣ ਦੇ ਜਿਹੜੇ ਆ ਉਹ ਰਾਹ ਬਣ ਸਕਦਾ ਵਾ, ਤੇ ਉਹਦੇ ਵਿੱਚ ਦੁਬਾਰਾ ਜਿਹੜੇ ਕੋਈ ਪੁਲਿਸ ਅਫਸਰ ਪੁਰਾਣੇ ਜਿਹੜੇ ਆ ਉਹ ਅੱਗੇ ਜਾ ਕੇ ਉਹਨਾਂ ਨੂੰ ਜਿਹੜਾ ਵਾ ਅਦਾਲਤਾਂ ਦਾ ਸਾਹਮਣਾ ਤੇ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ।
ਪਰ ਉਹਦੇ ਲਈ ਫਿਰ ਪੈਰਵਾਈ ਜਿਹੜੀ ਉਹ ਕਰਨੀ ਪਵੇਗੀ ਆਪਣੇ ਸਿੱਖ ਵਕੀਲਾਂ ਨੂੰ ਵੀ, ਨਾਲ ਆਪਣੀਆਂ ਸਿੱਖ ਜਥੇਬੰਦੀਆਂ ਨੂੰ ਵੀ, ਕਿਉਂਕਿ ਜੇ ਪੈਰਵਾਈ ਹੋਊਗੀ ਫੇਰ ਹੀ ਅਸੀਂ ਇਹਨਾਂ ਕੇਸਾਂ ਦੇ ਵਿੱਚ ਜਿੱਤ ਸਕਦੇ ਹਾਂ।
ਨਹੀਂ, ਜ਼ਿਆਦਾ ਸਾਨੂੰ ਲੱਗਦਾ ਵੀ ਜਿਹੜੇ ਪ੍ਰੋਫੈਸ਼ਨਲ ਜਿਹੜਾ ਉਹ ਜ਼ਿਆਦਾ ਕਾਮਯਾਬ ਆ, ਕਿਉਂਕਿ ਅਸੀਂ ਜਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਦਾ ਕੇਸ ਸੀ, ਜਿਹੜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਕੇਸ ਸੀ, ਆਪਾਂ ਉਹਦੇ ਵਿੱਚ ਵੇਖਿਆ ਵਾ ਵੀ ਕੋਈ ਚੰਗੀ ਤਰ੍ਹਾਂ ਪੈਰਵੀ ਨਹੀਂ ਹੋ ਸਕੀ, ਤੇ ਕਿਉਂਕਿ ਉਹਦੇ ਚ ਸਾਡੇ ਨਾਮੀ ਵਕੀਲ ਜਿਹੜੇ ਉਹ ਪੈਰਵੀ ਹਾਈ ਕੋਰਟ 'ਚ ਤੇ ਕਰਦੇ ਰਹੇ। ਜਦੋਂ ਬਾਅਦ ਚ ਉਹਦੀ ਅਸੀਂ ਆ ਪਿੱਛੇ 2 ਸਾਲ ਪਹਿਲਾਂ ਉਹਦੇ ਅਸੀਂ ਉਹਦੇ ਤੇ ਵਰਕ ਕੀਤਾ ਥੋੜਾ ਜਿਹਾ, ਤੇ ਉਹਦੇ ਵਿੱਚ ਇਹੋ ਹੀ ਸਮਝ ਪਈ ਵੀ ਸਾਡੇ ਆਪਣੇ ਵਕੀਲਾਂ ਨੇ ਕਿਵੇਂ ਪੁਲਿਸ ਅਫਸਰਾਂ ਦੇ ਨਾਲ ਰਲ ਕੇ ਤੇ ਉਹ ਕੇਸ ਨੂੰ ਹਸ਼ਪ ਕੀਤਾ। ਇਹ ਕਰਕੇ ਜਿਹੜਾ ਪਰਿਵਾਰਾਂ ਨੂੰ ਜਿਹੜਾ ਇਹ ਜਿਹੜੀ ਆਪਾਂ media ਦੇ ਵਿੱਚ ਵੇਖਦੇ ਆ ਵੀ ਦਾਅਵੇ ਕੀਤੇ ਜਾਂਦੇ ਆ ਕੰਮਾਂ ਦੇ ਵੀ ਵੱਡੇ ਵੱਡੇ ਕੰਮ ਅਸੀਂ ਕਰਦੇ, ਤੇ ਜਿਹੜੀ ਗਰਾਊਂਡ ਦੀ ਰਿਐਲਿਟੀ ਆ ਉਹ ਬਿਲਕੁਲ ਡਿਫਰੈਂਟ ਹੈਗੀ ਆ। ਆਪਾਂ 84 ਦੇ ਜਿਹੜੇ ਦਿੱਲੀ ਦੇ ਦੰਗੇ ਜਿਹੜੇ ਆ ਉਹਨਾਂ ਦੇ ਕੇਸਾਂ ਬਾਰੇ ਆਪਾਂ ਵੇਖ ਲਈਏ, ਰਿਜ਼ਲਟ ਕੀ ਨਿਕਲਿਆ? ਪੰਜਾਬ 'ਚ ਹਜ਼ਾਰਾਂ ਨੌਜਵਾਨ ਜਿਹੜੇ ਆ ਉਹ ਨਜਾਇਜ਼ ਜਿਹੜੇ ਮਾਰਤੇ ਗਏ, ਉਹਨਾਂ ਦੇ ਕੇਸਾਂ ਦਾ ਕੀ ਬਣਿਆ? ਵੀ ਨਾ ਉਹਨਾਂ ਨੂੰ ਜਿਹੜੀ ਪ੍ਰੈਕਟੀਕਲ ਚੀਜ਼ਾਂ ਵਾ ਜਿਹੜੀਆਂ media 'ਚ ਆ ਤੇ ਜਿਹੜੀ ਪ੍ਰੈਕਟੀਕਲ ਆ ਉਹਦਾ ਬੜਾ ਫਰਕ ਹੈਗਾ। ਇਹ ਵੀ ਕੇਸ ਜਿਹੜੇ ਆ ਤੁਹਾਨੂੰ ਦੱਸਣ ਦੇ ਜਿਹੜੇ ਸਜ਼ਾ ਹੋਏ ਆ, ਇਹ ਤਦ ਸਜ਼ਾ ਹੋ ਗਏ ਵੀ ਇਹਨਾਂ 'ਚ ਸਬੂਤ ਪੁਲਿਸ ਦੀਆਂ ਆਪਣੀਆਂ ਫਾਈਲਾਂ 'ਚ ਸਬੂਤ ਹੈਗੇ ਸੀ, ਜਿਹਦੇ 'ਚ ਖੋਲ ਗੋਲੀਆਂ ਦੇ, ਫਿਰ ਜਿਹੜੀਆਂ ਗੱਡੀਆਂ ਉੱਥੇ ਲੌਗ ਬੁੱਕਾਂ ਜਿਹਦੇ 'ਚ ਐਂਟਰੀ ਨਹੀਂ ਹੈਗੀ ਉੱਥੇ ਜਾਣ ਦੀ, ਜਾਂ ਹੋਰ ਜਿਹੜੇ ਅਹਿਮ ਸਬੂਤ ਜਿਹੜੇ ਆਪਾਂ ਸਾਇੰਟੀਫਿਕ ਐਵੀਡੈਂਸ ਕਹਿ ਲੈਂਦੇ, ਪੋਸਟਮਾਰਟਮ ਰਿਪੋਰਟਾਂ ਵਾ, ਵੀ ਰਾਤ ਨੂੰ ਗੋਲੀ ਚੱਲੀ, ਅੱਧਾ ਕਿਲੋਮੀਟਰ ਤੇ ਗੋਲੀਬਾਰੀ ਹੁੰਦੀ ਰਹੀ ਤੇ ਸਿਰਫ ਦੋ ਬੰਦੇ ਮਰੇ, ਦੋਵਾਂ ਦੇ ਸਿਰ ਤੇ ਗੋਲੀ ਲੱਗੀ ਤੇ ਪੁਲਿਸ ਦੇ ਕੋਈ ਜਿਹੜਾ ਉਹਨਾਂ ਦਾ ਕੋਈ ਇੰਜਰਡ ਨਹੀਂ ਹੋਇਆ। ਇਸ ਕਰਕੇ ਜਿਹੜੀਆਂ ਇਹ ਜਿਹੜੀ ਸਾਨੂੰ ਲੱਗਦਾ ਵੀ ਜੇ ਕੇਸ ਖੁੱਲਣਗੇ, ਪ੍ਰੋਫੈਸ਼ਨਲੀ ਜਿਹੜੇ ਬੰਦੇ ਆ ਨਾ, ਉਹ ਬਜਾਏ ਜਿਹੜੇ ਪੁਰਾਣੇ ਕਮਿਟਡ ਜਾਂ ਉਹ ਆਪਣੇ ਆਪ ਨੂੰ ਦਾਅਵਾ ਕਰਦੇ, ਦਾਅਵਾ ਕਰਨ 'ਚ ਤੇ ਕੰਮ ਕਰਨ ਕੋਰਟ ਦਾ ਜਿਹੜਾ ਬਹੁਤ ਡਿਫਰੈਂਟ ਫਰਕ ਆ। ਕੋਈ ਚੰਗੇ ਵਕੀਲ ਵੀ ਹੈਗੇ ਆ, ਪਰ ਜੇ ਜਿਹੜੇ ਰਿਜ਼ਲਟ ਆ ਉਹਨਾਂ ਨੂੰ ਵੇਖ ਕੇ, ਤੇ ਦੂਜਾ ਜਿਹੜਾ ਵਾ ਵੀ ਪਰਿਵਾਰ ਜਿਹੜੇ ਆ ਉਹਨਾਂ ਨੂੰ, ਕਿਉਂਕਿ ਆ ਲੀਗਲ ਪ੍ਰੋਸੀਡਿੰਗ ਜੇ 18 ਸਾਲ ਸਟੇ ਰਹੀ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਹੈਗੀਆਂ ਸੀ, ਇੰਨੇ ਸਾਲ ਕੇਸ ਸਟੇ ਕਿਵੇਂ ਰਹਿ ਗਏ? ਫਿਰ ਕਿਸੇ ਨੇ ਉਹਨੂੰ ਪੈਰਵੀ ਨਹੀਂ ਕੀਤੀ ਚੰਗੇ ਤਰੀਕੇ ਨਾਲ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ, ਤੇ ਫਾਈਨਲੀ ਉਹ ਕੇਸ ਚਲੋ ਡਿਸਮਿਸ ਹੋਏ। ਉਦੋਂ ਤੱਕ ਜਿਹੜਾ ਵਾ ਕਈ ਗਵਾਹ ਮਰ ਗਏ, ਪਰ ਪ੍ਰਮਾਤਮਾ ਦੀ ਚਲੋ ਕਿਰਪਾ ਵਾ ਵੀ ਸਾਰਾ ਕੁਝ ਜਿਹੜਾ ਠੀਕ ਰਿਹਾ ਤੇ ਪੁਲਿਸ ਅਫਸਰ ਸਜ਼ਾ ਹੋਇਆ। ਅਦਰਵਾਈਜ਼ ਤੇ ਉਹਨਾਂ ਇਹ ਸੋਚਿਆ ਹੋਊਗਾ ਵੀ ਜੇ ਇੰਨੇ ਸਾਲ ਅਸੀਂ ਕੇਸ ਡਿਲੇ ਕਰ ਲਏ ਤੇ ਅਖੀਰ 'ਚ ਅਸੀਂ ਬਰੀ ਹੋ ਜਾਵਾਂਗੇ ਤੇ ਸਾਨੂੰ ਕਿਤੇ ਸਜ਼ਾ ਨਹੀਂ ਹੋਊਗੀ।
ਜੀ ਨਹੀਂ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਆਪ ਜੀ ਨੇ ਇੰਨੇ ਵਧੀਆ ਢੰਗ ਦੇ ਨਾਲ ਇਹ ਵਿਚਾਰ ਦਿੱਤੇ ਨੇ। ਸੋ NRI ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਾਂ NRI, ਕਿਉਂਕਿ ਇਸ ਟਾਈਮ ਅਸੀਂ ਸਾਰੇ ਇੱਥੇ ਇੰਗਲੈਂਡ ਦੇ ਵਿੱਚ ਇਸ ਸ਼ੋਅ ਨੂੰ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਇੱਕ ਏਕਤਾ ਸਾਡੇ ਵਿੱਚ ਹੋਣੀ ਚਾਹੀਦੀ ਹੈ, ਜਾਂ ਸਿੱਖ ਜਥੇਬੰਦੀਆਂ ਵੱਲੋਂ ਤੁਸੀਂ ਕਿਹੋ ਜਿਹੀ ਸਪੋਰਟ ਜਿਹੜੀ ਉਹ ਚਾਹੁੰਦੇ ਹੋ?
ਅਸੀਂ ਤੇ ਜਿਹੜੇ NRI ਬੜਾ ਅਹਿਮ ਰੋਲ ਕਰਦੇ ਆ, ਆਪਾਂ ਵੇਖਿਆ ਹੋਊਗਾ ਵੀ ਸਰਕਾਰ ਬਣਾਉਣ ਲਈ ਵੀ ਐਤਕੀ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਲਈ ਵੀ NRIਆਂ ਨੇ ਬੜਾ ਰੋਲ ਪਲੇ ਕੀਤਾ। ਫਿਰ ਜਦੋਂ ਆਪਾਂ ਇਲੈਕਸ਼ਨ ਪਿੱਛੇ ਜੇ ਵੇਖੀ ਵੀ ਇਹਨਾਂ ਨੇ ਭਾਈ ਅੰਮ੍ਰਿਤਪਾਲ ਤੇ ਜਿਹੜਾ ਸਰਬਜੀਤ ਸਿੰਘ ਜਿਹੜੇ ਸਾਹਿਬ ਬੇਅੰਤ ਸਿੰਘ ਦੇ ਬੇਟੇ ਸੀ, ਇਹਨਾਂ ਨੂੰ ਜਿਤਾਉਣ ਲਈ ਇੱਕ ਵੇਵ ਚੱਲੀ NRIਆਂ ਨੇ ਚਲਾਈ ਤੇ ਉਹਨਾਂ ਨੂੰ ਜਿਤਾ ਦਿੱਤਾ। ਇਸੇ ਤਰ੍ਹਾਂ ਹੀ ਇਹਨਾਂ ਨੂੰ ਚਾਹੀਦਾ ਵਾ ਵੀ ਕਮ ਸੇ ਕਮ ਹਰੇਕ ਕੇਸ, ਜਦੋਂ ਵੀ ਕੱਲ ਨੂੰ ਇਹ ਕੇਸ 8000 ਕੇਸ ਜਿਹਦਾ ਓਪਨ ਹੋਊਗਾ, ਆਪੋ ਆਪਣੇ ਇਲਾਕੇ 'ਚ ਜਿਹੜੇ ਬੰਦੇ ਇਹਨਾਂ ਕੇਸਾਂ ਦੇ ਵਿਟਨੈਸ ਆ, ਜਿਹੜੇ ਆਈ ਵਿਟਨੈਸ ਸੀ ਉਸ ਸਮੇਂ ਤੇ ਜਿਨ੍ਹਾਂ ਨੇ ਵੇਖਿਆ ਜਾਂ ਜਿਨ੍ਹਾਂ ਨੂੰ ਜਾਣਕਾਰੀ ਸੀ, ਇੰਨਾ ਕੁ ਉਹਨਾਂ ਤੇ ਕਰਨ ਵੀ ਉਹ ਸੱਚ ਤੇ ਖੜੇ ਰਹਿਣ, ਕਿਉਂਕਿ ਸਾਨੂੰ ਇਹ ਅਦਾਲਤਾਂ 'ਚ ਮੁਸ਼ਕਲ ਆਉਂਦੀ ਹੈ ਵੀ ਜੱਜ ਵੀ ਇਹ ਕਹਿਣ ਲੱਗ ਪਏ ਵੀ ਜਿਹੜੇ ਵੀ ਬੰਦੇ ਗੁਰਸਿੱਖ ਆਪਣੇ ਆਪ ਨੂੰ ਦੱਸਦੇ ਆ, ਗਾਤਰੇ ਉੱਤੋਂ ਦੀ ਪਾਏ ਆ, ਉਹ ਝੂਠ ਬੋਲ ਕੇ ਜਾਂਦੇ, ਅਦਾਲਤ 'ਚ ਮੁੱਕਰ ਕੇ ਜਾਂਦੇ ਆ। ਇਹ ਬੜਾ ਗਲਤ ਮੈਸੇਜ ਸਿੱਖਾਂ ਲਈ ਜਿਹੜਾ ਉਹ ਬੜਾ ਗਲਤ ਮੈਸੇਜ ਜਾਂਦਾ। ਇਸੇ ਤਰ੍ਹਾਂ ਇਹਨਾਂ ਨੂੰ ਚਾਹੀਦਾ ਵੀ ਪੁਰਾਣੇ ਪਰਿਵਾਰ, ਦੂਸਰੀ ਜਿਹੜੀ ਮਦਦ ਵੀ ਆਪਾਂ ਵੇਖਿਆ ਵੀ ਲੋਕੀ ਬਾਹਰੋਂ ਕਰਦੇ ਆ, ਉਹ ਪਰ ਕਿਸੇ ਦੇ ਥਰੂ ਹੁੰਦੀ ਆ, ਉਹ ਪਰਿਵਾਰਾਂ ਨੂੰ ਨਹੀਂ ਪਹੁੰਚਦੀ। ਤੁਸੀਂ ਇਹਨਾਂ 70 ਪਰਿਵਾਰਾਂ ਨੂੰ ਕੰਟੈਕਟ ਕਰਕੇ ਵੇਖ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਮਦਦ ਪਹੁੰਚੀ ਹੋਊਗੀ। ਉੱਪਰਲੇ ਲੈਵਲ ਤੇ ਕਰੋੜਾਂ ਰੁਪਈਏ ਇਕੱਠਾ ਹੁੰਦਾ ਵਾ, ਇਹਨਾਂ ਨੂੰ ਉਹ ਪਹੁੰਚਦੇ ਨਹੀਂ। ਇਹ ਕਰਕੇ ਸਿੱਧਾ ਪਰਿਵਾਰ ਨੂੰ, ਜੇ ਤੁਸੀਂ ਕਿਸੇ ਦੀ ਮਦਦ ਕਰਨੀ ਚਾਹੁੰਦੇ ਜੇ, ਸਿੱਧੀ ਪਰਿਵਾਰ ਦੀ ਮਦਦ ਕਰੋ, ਕਿਸੇ ਦੇ ਰਾਹੀਂ ਨਹੀਂ ਕਰਨੀ ਚਾਹੀਦੀ।
ਸੋ ਤੁਹਾਡੇ ਕੋਲ ਇਹਨਾਂ 70 ਪਰਿਵਾਰਾਂ ਦੇ ਕੰਟੈਕਟ ਨੰਬਰ ਤੁਹਾਡੇ ਕੋਲ ਹੈ, ਸਾਰਾ ਕੁਝ ਮੌਜੂਦ?
ਉਹ ਸਾਰਾ ਕੁਝ ਮੌਜੂਦ ਹੈ ਜੀ। ਆਲਰੇਡੀ ਸਤਨਾਮ ਸਿੰਘ ਬੈਂਸ ਜਿਹੜੇ ਬੈਰਿਸਟਰ ਹੈ ਇੰਗਲੈਂਡ ਵਾਲੇ, ਉਹਨਾਂ ਕੋਲ ਵੀ ਸਾਰਾ ਡਾਟਾ ਮੌਜੂਦ ਹੈ, ਸਾਡੇ ਕੋਲ ਵੀ ਮੌਜੂਦ ਹੈ।
ਧੰਨਵਾਦ ਭਾਈ ਸਾਹਿਬ ਜੀ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।